ਹਾਂਜੀ ਵੀਰ ਜੀ, ਕੀ ਨਾਮ ਆ ਤੁਹਾਡਾ ਜੀ?
ਹਾਂਜੀ, ਬੰਤ ਘੁਡਾਣੀ ਜੀ।
ਅੱਛਾ, ਅੱਜ ਇਹ ਉਪਰਾਲਾ ਕੀਤਾ ਗਿਆ ਤੁਹਾਡੇ ਵੱਲੋਂ, ਕਿਵੇਂ ਦੇਖਦੇ ਹੋ ਇਸ ਨੂੰ ਜੀ?
ਹਾਂਜੀ, ਸਭ ਤੋਂ ਪਹਿਲਾਂ ਸਾਡੀ ਟੀਮ ਜਜ਼ਬਾ ਕੁਝ ਕਰ ਦਿਖਾਉਣ ਦੀ ਘੁਡਾਣੀ ਕਲਾਂ ਵੱਲੋਂ ਤੁਹਾਡਾ ਤੇ ਤੁਹਾਡੇ ਚੈਨਲ ਦਾ ਹਾਰਦਿਕ ਸਵਾਗਤ ਜੀ ਆਇਆਂ ਨੂੰ ਕਹਿੰਦੇ ਜੀ। ਸੋ ਜਿਹੜਾ ਜਜ਼ਬਾ ਕੁਝ ਕਰ ਦਿਖਾਉਣ ਦੀ ਟੀਮ ਘੁਡਾਣੀ ਕਲਾਂ ਵੱਲੋਂ ਇੱਕ ਮਿਸ਼ਨ ਪਿਛਲੇ ਦਸ ਸਾਲਾਂ ਤੋਂ ਆਰੰਭ ਕੀਤਾ ਸੀ, ਉਸ ਮਿਸ਼ਨ ਨੂੰ ਲੈ ਕੇ ਅੱਜ ਤੱਕ ਸਾਡੀ ਟੀਮ ਬੂਟੇ ਲਾਉਂਦੀ ਆ ਰਹੀ ਹੈ ਜੀ, ਤੇ ਬੂਟੇ ਜਿਹੜੇ ਲਾਏ ਨੇ ਅਸੀਂ ਉਹ ਰੁੱਖਾਂ ਦਾ ਰੂਪ ਵੀ ਧਾਰ ਚੁੱਕੇ ਨੇ ਜੀ। ਸੋ ਆਲਣੇ ਲਾਉਣਾ ਵੀ ਸਾਡੀ ਟੀਮ ਦਾ ਇੱਕ ਅਹਿਮ ਮਕਸਦ ਹੈ ਜੀ। ਇਸ ਤੋਂ ਇਲਾਵਾ ਜਿਹੜਾ ਅਸੀਂ ਆ ਪੰਛੀ ਘਾਟ ਟਾਵਰ ਤੁਸੀਂ ਦਿਖਾ ਸਕਦੇ ਹੋ, ਇਹ ਇਸ ਦੀ ਅੱਜ ਸਾਡੀ ਟੀਮ ਵੱਲੋਂ ਦੂਸਰੀ ਵਰ੍ਹੇਗੰਢ ਮਨਾਈ ਜਾ ਰਹੀ ਹੈ ਜੀ। ਸੋ ਇਸ ਵਰ੍ਹੇਗੰਢ ਦੇ ਮੌਕੇ ਤੇ ਸਾਡੀ ਟੀਮ ਵੱਲੋਂ ਸਬੀਲ ਵੀ ਲਾਈ ਗਈ ਹੈ ਜੀ। ਜਿੱਥੇ ਠੰਡੇ ਮਿੱਠੇ ਜਲ ਦੀ ਸਬੀਲ ਹੈ ਜੀ, ਉੱਥੇ ਸਾਡੀ ਟੀਮ ਵੱਲੋਂ ਜਿਹੜੇ ਪਾਣੀ ਛਕਾਂ ਜਲ ਛਕਣ ਆਉਂਦੇ ਨੇ, ਆਉਂਦੀਆਂ ਜਾਂਦੀਆਂ ਸੰਗਤਾਂ ਨੂੰ ਅਸੀਂ ਬੂਟੇ ਵੀ ਦੇ ਰਹੇ ਹਾਂ। ਸੋ ਬੂਟੇ ਦੇਣ ਦਾ ਇੱਕ ਅਹਿਮ ਰੋਲ ਇਹ ਹੈ ਜੀ, ਤੇ ਅਸੀਂ ਉਹਨਾਂ ਦਾ ਨਾਂ ਵੀ ਨੋਟ ਕਰਦੇ ਹਾਂ ਜੀ, ਬੰਦੇ ਦਾ ਨਾਂ, ਸਨ ਆਫ ਤੇ ਤਰੀਕ ਵੀ ਨੋਟ ਕਰਦੇ ਹਾਂ। ਇਹ ਅਸੀਂ ਉਸ ਨੂੰ ਇੱਕ ਇਹ ਵੀ ਪ੍ਰੇਰਨਾ ਦਿੰਦੇ ਹਾਂ ਵੀ ਇਹ ਬੂਟਾ ਰੱਖਣਾ ਨਹੀਂ, ਇਹ ਲਾਉਣਾ, ਲਾ ਕੇ ਇਸ ਦੀ ਸਾਂਭ ਸੰਭਾਲ ਵੀ ਕਰਨੀ ਆ। ਇਸ ਨੂੰ ਵੀ ਤੁਸੀਂ ਵੀ ਰੁੱਖ ਦੇ ਰੂਪ ਵਿੱਚ ਵੇਖ ਵੇਖਿਓ। ਤੇ ਸਾਡੀ ਟੀਮ ਦਾ ਤਾਂ ਇਹ ਹੈਗਾ ਹੀ ਆ ਸ਼ੁਰੂ ਤੋਂ ਕਾਰਜ ਵੀ ਅਸੀਂ ਜਿਹੜਾ ਬੂਟਾ ਅੱਜ ਲਾਇਆ, ਆਉਣ ਵਾਲੇ ਸਮੇਂ ਦੇ ਵਿੱਚ ਉਸ ਨੂੰ ਅਸੀਂ ਇੱਕ ਰੁੱਖ ਦੇ ਰੂਪ ਵਿੱਚ ਵੇਖੀਏ ਜੀ।
ਹੁਣ ਤੱਕ ਟੀਮ ਵੱਲੋਂ ਕਿੰਨੇ ਕੁ ਬੂਟੇ ਲਗਾਏ ਜਾ ਚੁੱਕੇ ਨੇ ਜੀ, ਵੰਡੇ ਜਾ ਚੁੱਕੇ ਨੇ?
ਸੈਂਕੜਿਆਂ ਦੇ ਰੂਪ ਵਿੱਚ ਸਾਡੀ ਟੀਮ ਵੱਲੋਂ ਬੂਟੇ ਲਾਏ ਗਏ ਨੇ ਜੀ। ਸੈਂਕੜਿਆਂ ਦੀ ਗਿਣਤੀ ਦੇ ਵਿੱਚ ਹੀ ਸਾਡੀ ਟੀਮ ਵੱਲੋਂ ਬੂਟੇ ਵੰਡੇ ਗਏ ਆ।
ਠੀਕ ਹੈ ਜੀ। ਤੇ ਜ਼ਿਆਦਾ ਤੁਹਾਡੇ ਹਿਸਾਬ ਦੇ ਨਾਲ ਵਾਤਾਵਰਨ ਦੇ ਲਈ ਜਿਹੜੇ ਬੂਟੇ ਨੇ ਉਹ ਮੰਗ ਕਿਹੜਿਆਂ ਦੀ ਰਹਿੰਦੀ ਹੈ ਜੀ?
ਜ਼ਿਆਦਾ ਜਿਵੇਂ ਵਿਰਾਸਤੀ ਰੁੱਖ ਨੇ ਕਿ ਨਾ, ਟਾਹਲੀ ਹੋਏ, ਜਾਮਣ ਹੋਏ, ਜਿਵੇਂ ਤੂਤ ਹੋਏ ਜਾਂ ਹੋਰ ਫਲਦਾਰ ਅਮਰੂਦ ਹੋਏ, ਇਹਨਾਂ ਬੂਟਿਆਂ ਦੀ ਜ਼ਿਆਦਾ ਖਾਸ ਕਰਕੇ ਡਿਮਾਂਡ ਆ ਸੰਗਤਾਂ ਵੱਲੋਂ।
ਜੀ। ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਇਸ ਤਰ੍ਹਾਂ ਦੇ ਜਿਹੜੇ ਫਲਦਾਰ ਬੂਟੇ ਨੇ, ਇਹਨਾਂ ਨੂੰ ਖਾਸ ਕਰਕੇ ਲੋਕ ਧਿਆਨ ਵੀ ਦਿੰਦੇ ਨੇ, ਲਾਉਂਦੇ ਵੀ ਨੇ, ਪਾਲਦੇ ਵੀ ਨੇ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਗੁਰਪ੍ਰੀਤ ਸਿੰਘ ਹੈ ਜੀ।
ਤੇ ਅੱਜ ਜਿਹੜਾ ਉਪਰਾਲਾ ਕਰ ਰਹੇ ਹੋ ਇਹ ਕਿਸ ਪਰਪਸ ਨੂੰ ਲੈ ਕੇ ਹੈ ਜੀ ਸਾਰਾ?
ਜੀ, ਇਹ ਉਪਰਾਲਾ ਜੋ ਕਿ ਜਜ਼ਬਾ ਕੁਝ ਕਰ ਦਿਖਾਉਣ ਦਾ, ਟੀਮ ਘੁਡਾਣੀ ਕਲਾਂ, ਵਾਤਾਵਰਨ ਬਚਾਓ, ਪਾਣੀ ਪੰਛੀ ਬਚਾਓ, ਆਪਣਾ ਫਰਜ਼ ਨਿਭਾਓ, ਇਹਦਾ ਮਿਸ਼ਨ ਅਸੀਂ ਲੈ ਕੇ ਚੱਲੇ ਹਾਂ ਕਈ ਸਾਲਾਂ ਤੋਂ, ਜਿਹੜਾ ਲਗਾਤਾਰ ਇਹ ਮਿਸ਼ਨ ਚੱਲ ਰਿਹਾ ਹੈ ਤੇ ਚੱਲਦਾ ਹੀ ਰਹੇਗਾ। ਬੂਟੇ ਲਗਾਉਣ ਦਾ, ਆਲੇ ਆਲ੍ਹਣੇ ਲਗਾਉਣ ਦਾ ਤੇ ਪਾਣੀ ਬਚਾਉਣ ਦਾ ਆਪਣਾ ਇਹ ਸੰਘਰਸ਼ ਚੱਲ ਰਿਹਾ ਹੈ। ਅਸੀਂ ਘਰ ਘਰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਬੂਟੇ ਲਗਾਉਣੇ ਜ਼ਰੂਰੀ ਨੇ, ਪਾਣੀ ਬਚਾਉਣਾ ਬਹੁਤ ਜ਼ਰੂਰੀ ਆਉਣ ਵਾਲੀ ਪੀੜ੍ਹੀ ਵਾਸਤੇ। ਵਿਸ਼ੇਸ਼ ਤੌਰ ਜਿਹੜੇ ਆਪਣਾ ਅੱਜ ਦਾ ਇਹ ਪ੍ਰੋਗਰਾਮ ਚੱਲ ਰਿਹਾ ਹੈ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਮਹਾਰਾਜ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਪਿਤਾ, ਉਹਨਾਂ ਦੇ ਇਹ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਸਾਡੀ ਟੀਮ ਨੇ ਇਹ ਠੰਡੇ ਜਲ ਦੀ ਛਬੀਲ ਪੰਛੀ ਘਾਟ ਟਾਵਰ ਵਿਖੇ ਲਾਈ ਆ। ਨਾਲ ਅਸੀਂ ਵੱਖਰਾ ਪ੍ਰੇਮ ਆ ਜਿਹੜਾ ਉਪਰਾਲਾ ਕੀਤਾ, ਨਾਲ ਅਸੀਂ ਬੂਟੇ ਵੀ ਦੇ ਰਹੇ ਹਾਂ, ਕਿਉਂਕਿ ਹਰੇਕ ਥਾਂ ਤੇ ਆਪਾਂ ਦੇਖਿਆ ਕਿ ਹਰੇਕ ਥਾਂ ਤੇ ਛਬੀਲ ਦੇ ਨਾਲ ਚਣੇ ਹੁੰਦੇ ਨੇ, ਨਾ ਕੋਈ ਨਾ ਕੋਈ ਚੀਜ਼ ਆਈਟਮ ਹੁੰਦੀ ਆ, ਪਰ ਸਾਡਾ ਜਿਹੜਾ ਵੱਖਰਾ ਉਪਰਾਲਾ ਆ, ਅਸੀਂ ਨਾਲ ਬੂਟੇ ਦੇ ਰਹੇ ਹਾਂ ਤਾਂ ਕਿ ਜਿਹੜਾ ਮੈਸੇਜ ਆ ਖਿੱਚਵਾਂ ਹੋਵੇ, ਹਰੇਕ ਨੂੰ ਪਤਾ ਲੱਗੇ, ਕਿਉਂਕਿ ਜਿਹੜੀ ਇਹ ਚੀਜ਼ ਆ, ਇਹ ਚੀਜ਼ ਨੂੰ ਦੇਖਣ ਯੋਗ ਬਹੁਤ ਜ਼ਰੂਰੀ ਚੀਜ਼ ਆ। ਜਿਹੜੇ ਬੂਟੇ ਆਪਾਂ ਇਹਦੀ ਸੰਭਾਲ ਵੀ ਕਰਨੀ ਆ। ਇਹ ਬੂਟੇ ਅਸੀਂ ਜਦੋਂ ਦੇ ਵੀ ਰਹੇ ਆ, ਹਰੇਕ ਬੰਦੇ ਨੂੰ ਉਹਦਾ ਐਡਰੈਸ ਵਗੈਰਾ ਨੋਟ ਵੀ ਕਰਦੇ ਆ ਵੀ ਇਹਦੇ ਜਿਹੜੇ ਬੂਟੇ ਦੀ ਅਸੀਂ ਨੋਟਿਸ ਭੇਜਦੇ ਆ ਵੀ ਹਾਂ ਬੂਟਾ ਤੁਹਾਡਾ ਸਹੀ ਵੀ ਆ ਕਿ ਨਹੀਂ। ਅਗਰ ਖਰਾਬ ਹੁੰਦਾ ਛੇ ਮਹੀਨੇ ਬਾਅਦ ਜਾਂ ਛੇ ਸਾਲ ਬਾਅਦ ਅਸੀਂ ਚੇਂਜ ਵੀ ਕਰ ਦਿੰਦੇ ਆ। ਅਸੀਂ ਸਾਡਾ ਮਿਸ਼ਨ ਇਹ ਹੈ ਕਿ ਬੂਟੇ ਲਗਾਓ, ਪਾਣੀ ਬਚਾਓ, ਵਾਤਾਵਰਨ ਬਚਾਓ। ਇਹਦੇ ਤਹਿਤ ਸਾਡਾ ਮਿਸ਼ਨ ਲਗਾਤਾਰ ਚੱਲ ਰਿਹਾ ਸਾਡੀ ਟੀਮ ਵੱਲੋਂ ਜੀ।
ਤੇ ਇਹਦੇ ਵਿੱਚ ਜ਼ਿਆਦਾਤਰ ਜਿਹੜੇ ਬੂਟੇ ਤੁਸੀਂ ਲਗਾ ਰਹੇ ਹੋ, ਉਹ ਕਿਹੜੇ ਲਗਾ ਰਹੇ ਹੋ?
ਜ਼ਿਆਦਾ ਤੌਰ ਤੇ ਜਿਹੜਾ ਜ਼ਿਆਦਾ ਡਿਮਾਂਡ ਫਲਦਾਰ ਦੀ ਬੂਟੇ ਦੀ ਆ ਰਹੀ ਹੈ, ਕਿਉਂਕਿ ਹਰੇਕ ਹੀ ਵਿਅਕਤੀ ਚਾਹੁੰਦਾ ਹੈ, ਇਨਸਾਨ ਚਾਹੁੰਦਾ ਹੈ ਕਿ ਸਾਨੂੰ ਫਲਦਾਰ ਬੂਟਾ ਚਾਹੀਦਾ। ਕੱਲ੍ਹ ਨੂੰ ਸਾਨੂੰ ਕੋਈ ਜਾਮਣਾ ਖਾਣ ਨੂੰ, ਅਮਰੂਦ ਖਾਣ ਨੂੰ, ਅੰਬ ਖਾਣ ਨੂੰ ਮਿਲ ਜਾਣਾ। ਅਸੀਂ ਅਗਰ ਅਸੀਂ ਬੂਟੇ ਦੀ ਸੇਵਾ ਕਰਦੇ ਹਾਂ ਤਾਂ ਪੰਜ ਸਾਲ ਛੇ ਸਾਲ ਬਾਅਦ ਸਾਨੂੰ ਉਹਦਾ ਫਲ ਵੀ ਪ੍ਰਾਪਤ ਹੋਣਾ ਚਾਹੀਦਾ। ਛਾਂਦਾਰ ਵੀ ਮੰਗਦੇ ਨੇ, ਪਰ ਉਹਦੀ ਡਿਮਾਂਡ ਬਹੁਤ ਘੱਟ ਆ, ਫਲਦਾਰ ਦੀ ਬਹੁਤ ਜ਼ਿਆਦਾ ਸਾਨੂੰ ਡਿਮਾਂਡ ਆ ਰਹੀ ਹੈ।